ਦੇਖਦੇ ਹੀ ਦੇਖਦੇ ਜ਼ਮੀਨ ਦੇ ਵਿੱਚ ਧੱਸ ਗਿਆ ਟਰੱਕ। ਇਸ ਵੀਡੀਓ ਨੂੰ ਦੇਖ ਕੇ ਸ਼ਾਇਦ ਤੁਹਾਨੂੰ ਵੀ ਯਕੀਨ ਨਾ ਹੋਵੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ, ਪਰ ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਟਰੱਕ ਜਦੋਂ ਸਟਾਰਟ ਕਰਦਾ ਹੈ, ਅੱਗੇ ਵੱਧਦਾ ਹੈ, ਤਾਂ ਇਸ ਦੇ ਪਿੱਛੇ ਦਾ ਜਿਹੜਾ ਟਾਇਰ ਹੈ ਉਹ ਜ਼ਮੀਨ ਦੇ ਵਿੱਚ ਧੱਸਣ ਲੱਗ ਪੈਂਦਾ ਹੈ। ਤਾਂ ਹੌਲੀ-ਹੌਲੀ ਇਹ ਪੂਰਾ ਟਰੱਕ ਇਸ ਜ਼ਮੀਨ ਦੇ ਵਿੱਚ ਧੱਸ ਜਾਂਦਾ ਹੈ, ਟਰੱਕ ਦਾ ਸੰਤੁਲਨ ਵਿਗੜ ਜਾਂਦਾ ਹੈ ਅਤੇ ਫਿਰ ਪੂਰਾ ਟਰੱਕ ਜ਼ਮੀਨ ਦੇ ਵਿੱਚ ਸਮਾ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਇੱਕ ਜੈਟ ਮਸ਼ੀਨ ਟਰੱਕ ਸੀ, ਜਿਸ ਨੂੰ ਡਰੇਨੇਜ ਲਾਈਨ ਦੀ ਸਫਾਈ ਕਰਨ ਦੇ ਲਈ ਇਸਤੇਮਾਲ ਕੀਤਾ ਜਾਂਦਾ ਹੈ। ਦੱਸ ਕਿ ਮਹਾਰਾਸ਼ਟਰ ਦੇ ਪੁਣੇ ਸ਼ਹਿਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਸਿਟੀ ਪੋਸਟ ਆਫਿਸ ਦੇ ਵਿੱਚ ਸੀਵਰੇਜ ਦੀ ਸਮੱਸਿਆ ਚੱਲ ਰਹੀ ਸੀ। ਇਸ ਸਮੱਸਿਆ ਦੇ ਸਮਾਧਾਨ ਅਤੇ ਮੁਰੰਮਤ ਦੇ ਲਈ ਇਸ ਟਰੱਕ ਨੂੰ ਲਿਆਇਆ ਗਿਆ ਸੀ ਅਤੇ ਇਸੇ ਦਰਮਿਆਨ ਪੱਚੀ ਫੀਟ ਡੂੰਘੇ ਇਸ ਖੱਡ ਦੇ ਵਿੱਚ ਇਹ ਟਰੱਕ ਧੱਸ ਜਾਂਦਾ ਹੈ। ਹਾਲਾਂਕਿ ਟਰੱਕ ਦੇ ਚਾਲਕ ਦੇ ਵੱਲੋਂ ਟਰੱਕ ਤੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ ਜਾਂਦੀ ਹੈ। ਟਰੱਕ ਦੇ ਜ਼ਮੀਨ ਦੇ ਵਿੱਚ ਧੱਸ ਜਾਣ ਤੋਂ ਬਾਅਦ ਇੱਥੇ ਵੱਡੀ ਮਾਤਰਾ ਦੇ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਉੱਥੇ ਪਹੁੰਚਦੇ ਨੇ, ਟਰੱਕ ਨੂੰ ਇਸ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਮਹਾਰਾਸ਼ਟਰ ਦੀ, ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਜ਼ਮੀਨ ਦੇ ਵਿੱਚ ਪੂਰਾ ਟਰੱਕ ਸਮਾ ਜਾਂਦਾ ਹੈ। ਹਾਲਾਂਕਿ ਇਸ ਵੀਡੀਓ ਨੂੰ ਦੇਖ ਕੇ ਪਹਿਲਾਂ ਤਾਂ ਯਕੀਨ ਨਹੀਂ ਹੁੰਦਾ, ਪਰ ਜਦੋਂ ਪੂਰਾ ਟਰੱਕ ਹੌਲੀ-ਹੌਲੀ ਕਰਕੇ ਜ਼ਮੀਨ ਦੇ ਵਿੱਚ ਧੱਸਦਾ ਹੈ ਤਾਂ ਹਰ ਕੋਈ ਹੈਰਾਨ ਹੋ ਜਾਂਦਾ ਹੈ। ਇਸ ਟਰੱਕ ਦੇ ਜ਼ਮੀਨ ਦੇ ਵਿੱਚ ਧੱਸਣ ਤੋਂ ਬਾਅਦ ਹੜਕੰਪ ਵੀ ਮਚ ਜਾਂਦਾ, ਤਾਂ ਮੌਕੇ ਤੇ ਬਚਾਅ ਕਾਰਜ ਲਈ ਕਰਮਚਾਰੀ ਵੀ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਇਸ ਟਰੱਕ ਨੂੰ ਬਾਹਰ ਕੱਢਿਆ ਜਾਂਦਾ ਹੈ।